ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ ਅਤੇ ਫੇਸਬੁੱਕ ਦੇ ਪੇਜ ਦੇ ਨਾਲ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਗੁੜ੍ਹੀ ਸੰਘਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਆ। ਇਸ ਪਿੰਡ ਦੇ ਵਿੱਚ ਬਾਈ ਜੀ ਹਰਾਂ ਦਾ ਬਹੁਤ ਵਧੀਆ ਬੀਟਲ ਨਸਲ ਤੇ ਬੱਕਰੀ ਪਾਲਣ ਦਾ ਕੰਮ ਆ। ਸਾਰੀਆਂ ਬੱਕਰੀਆਂ ਬਾਈ ਜੀ ਹਰਾਂ ਕੋਲੇ ਟੌਪ ਦੀਆਂ, ਕੱਲੀ ਕੱਲੀ ਬੱਕਰੀ ਤੁਹਾਨੂੰ ਦਿਖਾਵਾਂਗੇ ਦੋਸਤੋ। ਜੇ ਕਿਸੇ ਵੀਰ ਦੇ ਇਹਨਾਂ ਦੇ ਵਿੱਚੋਂ ਕੋਈ ਪਸੰਦ ਆਉਂਦੀ ਆ ਤਾਂ ਉਹ ਖਰੀਦਦਾਰੀ ਵੀ ਕਰ ਸਕਦਾ ਹੈ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਫੇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, ਤੇ ਸਾਰੀ ਜਾਣਕਾਰੀ ਇਹਨਾਂ ਜਾਨਵਰਾਂ ਬਾਰੇ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਆਓ ਕਰਦੇ ਹਾਂ ਗੱਲਬਾਤ ਪਹਿਲਾਂ ਇਸ ਬੀਟਲ ਬਰੀਡਰ ਬਾਰੇ ਤੇ ਦਿੰਨੇ ਆ ਪਹਿਲਾਂ ਇਹਦੀ ਜਾਣਕਾਰੀ ਤੁਹਾਨੂੰ। ਇਹ ਵੀ ਵਿਕਾਊ ਆ ਦੋਸਤੋ ਤੇ ਹੋਰ ਵੀ ਜਾਨਵਰਾਂ ਵਿੱਚੋਂ ਵਿਕਾਊ ਆ, ਜੇ ਕਿਸੇ ਵੀਰ ਦੇ ਪਸੰਦ ਆਏ ਉਸ। ਤੇ ਦੋਸਤੋ, ਜਾਣਕਾਰੀ ਲੈਣੇ ਇਹਨਾਂ ਜਾਨਵਰਾਂ ਬਾਰੇ ਤੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਮੇਰਾ ਨਾਮ ਗੋਰਾ ਬਾਈ।
ਗੋਰਾ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ ਜੀ ਬਾਈ ਜੀ।
ਅਠੱਤਰ ਤਿੰਨ ਸਤੱਤਰ ਇਕੱਤੀ ਛੇ ਦਸ।
ਅਠੱਤਰ ਤਿੰਨ ਸਤੱਤਰ ਇਕੱਤੀ ਛੇ ਸੌ ਦਸ।
ਇਕੱਤੀ ਛੇ ਦਸ।
ਤੇ ਬਾਈ ਜੀ, ਆਪਣਾ ਬੱਕਰੀਆਂ ਦਾ ਕਦੋਂ ਕੁ ਦਾ ਕੰਮ ਆ ਜੀ?
ਇਹ ਬਾਈ ਆਪਾਂ ਨੂੰ ਡੇਢ ਸਾਲ ਹੋ ਗਿਆ, ਡੇਢ ਪੌਣੇ ਦੋ ਸਾਲ ਹੋ ਗਏ।
ਡੇਢ ਪੌਣੇ ਦੋ ਸਾਲ ਹੋ ਗਏ ਆਪਾਂ ਨੂੰ ਬੱਕਰੀਆਂ ਦੇ ਕਿੱਤੇ ਦੇ ਵਿੱਚ ਪਏ ਨੂੰ। ਤੇ ਕਿੰਨੀਆਂ ਕੁ ਬੱਕਰੀਆਂ ਤੋਂ ਸ਼ੁਰੂ ਕੀਤਾ ਸੀ ਬਾਈ ਜੀ?
ਆਪਾਂ ਬਾਈ ਚਾਰ ਬੱਕਰੀਆਂ ਤੋਂ ਸ਼ੁਰੂ ਕੀਤਾ ਸੀ ਬਾਈ।
ਚਾਰ ਬੱਕਰੀਆਂ ਤੋਂ। ਤੇ ਹੁਣ ਆਪਣੇ ਕੋਲੇ ਤਕਰੀਬਨ ਇਸ ਵੇਲੇ ਕਿੰਨੇ ਜਾਨਵਰ ਆ ਬਾਈ?
ਇਹ ਸਾਰੇ ਛੋਟੇ ਵੱਡੇ ਮਿਲਾ ਕੇ ਬਾਈ ਹੈਗੇ ਆ ਚੌਵੀ ਪੱਚੀ ਨਾਲ ਹੈਗੇ ਆ।
ਚੌਵੀ ਪੱਚੀ ਨਾਲ।
ਹਾਂ।
ਨਗ ਵੀ ਤੁਹਾਨੂੰ ਦੋਸਤੋ ਨਾਲ ਦੀ ਨਾਲ ਦਿਖਾਈ ਜਾਂਦੇ ਆ। ਤੇ ਬਾਈ ਜੀ, ਇਹ ਜਿਹੜਾ ਬਰੀਡਰ ਆ ਆਪਣੇ ਕੋਲੇ, ਇਹ ਵਿਕਾਊ ਆ?
ਹਾਂਜੀ, ਹਾਂਜੀ ਹਾਂਜੀ ਹਾਂਜੀ।
ਤੇ ਜੇ ਕੋਈ ਹੋਰ ਜਾਨਵਰ ਵਿੱਚੋਂ ਕਿਸੇ ਵੀਰ ਦੇ ਕੋਈ ਪਸੰਦ ਆਉਂਦਾ ਤਾਂ ਉਹ ਵੀ ਸੇਲ ਕਰ ਦਿਓ?
ਫੜ। ਹਾਂ ਬਾਈ, ਦੇ ਦਿਆਂਗੇ, ਉਹ ਵੀ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਬਰੀਡਰ ਬਾਰੇ ਦੱਸਿਓ ਵੀ ਇਹਦੀ ਉਮਰ ਕਿੰਨੀ ਹੈ ਬਾਈ ਦੰਦੀ?
ਇਹ ਬਾਈ ਪੱਚੀ ਮਹੀਨਿਆਂ ਦਾ ਹੋ ਗਿਆ ਬਾਈ।
ਪੱਚੀ ਮਹੀਨਿਆਂ ਦਾ।
ਪੱਚੀ ਮਹੀਨਿਆਂ ਦਾ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਮਾਂ ਦਾ ਦੁੱਧ ਰਿਕਾਰਡ ਕਿੰਨਾ ਕੁ ਸੀਗਾ?
ਇਹ ਸੀਗਾ ਬਾਈ ਸਵਾ ਦੋ ਕਿਲੋ ਡੰਗ ਦਾ।
ਇੱਕ ਟਾਈਮ ਦਾ ਸਵਾ ਦੋ ਕਿਲੋ।
ਸਵਾ ਦੋ ਕਿਲੋ।
ਠੀਕ ਹੈ ਜੀ। ਤੇ ਇਹਦਾ ਕੱਦ ਕਿੰਨਾ ਬਾਈ ਜੀ?
ਇਹਦਾ ਬਾਈ ਲਗਭਗ ਚੁਤਾਲੀ ਪੰਤਾਲੀ ਇੰਚ ਹੈ ਕੱਦ, ਪੰਤਾਲੀ ਇੰਚ ਆ, ਬਸ ਦੱਸਾਂਗੇ ਚੁਤਾਲੀ ਇੰਚ।
ਚੁਤਾਲੀ ਤੋਂ ਦੱਸਾਂਗੇ ਚੁਤਾਲੀ ਬਾਈ ਕਹਿੰਦਾ, ਤੇ ਪਰ ਕੱਦ ਇਹਦਾ ਪੰਤਾਲੀ ਇੰਚ ਆ।
ਪੰਤਾਲੀ।
ਤੇ ਕੰਨਾਂ ਦੀ ਲੰਬਾਈ ਤੁਹਾਨੂੰ ਦੱਸ ਦਈਏ ਦੋਸਤੋ। ਰੱਸੇ ਤੋਂ ਫੜੀ ਬਾਈ ਮਾੜਾ ਜਿਹਾ,
ਰੱਸੇ ਤੋਂ ਫੜ, ਰੱਸੇ ਤੋਂ ਫੜ।
ਐਂ ਫੜਾ ਦਿਖਾ ਦੇ। ਲਓ ਵੀ ਦੋਸਤੋ, ਕੰਨ ਬਹੁਤ ਲੰਮਾ ਹੈ, ਬਹੁਤ ਸ਼ਾਨਦਾਰ ਨੱਕ ਨਕੌੜਾ ਦੋਸਤੋ, ਤੇ ਚਿੱਟੀ ਅੱਖ ਦੇ ਵਿੱਚ,
ਸਿੰਗਾਂ ਸੁੰਗਾਂ ਦਾ ਪੂਰਾ ਸੋਹਣਾ ਬਾਈ ਬੱਕਰਾ।
ਤੇ ਸਿੰਗਾਂ ਦਾ ਸਾਈਜ਼ ਆ ਜਿਹੜਾ ਬਿਲਕੁਲ ਕਲਿੱਪ ਸਿੰਗ ਆ, ਜਮਾਂ ਬਿਲਕੁਲ ਨਾਲੋਂ ਮੁੜੇ ਹੋਏ ਆ।
ਕੰਨ ਕੁੰਨ ਬਾਈ ਬਹੁਤ ਲੌਂਗ ਆ।
ਦੇਖ ਸਕਦੇ ਆ, ਮੋਟਾ ਸਿੰਗ ਆ ਦੋਸਤੋ, ਤੇ ਧੌਣ ਤੋਂ ਬਹੁਤ ਲੰਮੀ। ਝਾਲਰ ਵਿਖਾਈ ਬਾਈ ਥੱਲੇ ਆਹ ਮਾੜੀ ਆ ਝਾਲਰ ਦੋਸਤੋ, ਢਿੱਲਾ ਬਹੁਤ ਆ ਪਿੰਡਾ, ਤੁਹਾਨੂੰ ਦਿਖਾ ਦਿੰਦੇ ਆ ਨੇੜੇ ਹੋ ਕੇ, ਦੇਖ ਸਕਦੇ ਆ।
ਆਹ ਬਾਈ ਦੇਖ ਸਕਦੇ।
ਮਾੜੀ ਹਿਲਾ ਕੇ ਇਹ ਦਿਖਾ ਦਿਓ ਬਾਈ।
ਠੀਕ ਆ ਜੀ, ਬਹੁਤ ਵਧੀਆ ਝਾਲਰ ਝੂਲਰ ਆ ਦੋਸਤੋ, ਬਹੁਤ ਚੰਗੀ ਕੁਆਲਿਟੀ ਆ, ਲੰਮਾ ਲੰਮਾ ਬਹੁਤ ਆ। ਤੇ ਤੋੜ ਕੇ ਤੁਹਾਨੂੰ ਇਹ ਦਿਖਾਉਣੇ ਆ ਬਾਈ, ਖੋਲ ਕੇ ਤੋਰਿਓ ਇਹਨੂੰ ਮਾੜਾ ਜਿਹਾ, ਲੈ ਚੱਲੋ।
ਵੀਹ ਚ ਨਾਲ ਲੈ ਜੀ।
ਹਾਂ, ਲੈ ਚੱਲੋ, ਲੈ ਚੱਲੋ। ਟੈਸਟੀਕਲਾਂ ਦਾ ਸਾਈਜ਼ ਦੋਸਤੋ ਦੇਖ ਸਕਦੇ ਆ ਤੁਸੀਂ। ਲਓ ਵੀ ਮਿੱਤਰੋ, ਜਿਵੇਂ ਸਾਨਾਂ ਵਾਲੀ ਗੱਲ ਹੀ ਆ, ਦੇਖ ਸਕਦੇ ਆ ਤੁਸੀਂ ਟੈਸਟੀਕਲ ਬਹੁਤ ਸਾਫ਼ ਆ, ਪਿੱਠ ਪੁੜੇ ਦਾ ਚੰਗਾ, ਪੂਛ ਪਾਛ ਦੀ ਲੰਬਾਈ ਮੋੜ ਲਓ ਬਾਈ, ਦੇਖ ਸਕਦੇ ਆ ਤੁਸੀਂ।
ਹੁਣ ਹੁਣ ਲਾ ਸ਼ਾਟ ਬਈ।
ਪੂਰੀ ਚੜਾਈ ਆ ਪੂਛ ਪਾਛ ਦੀ। ਤੋਰ ਕੇ ਵੀ ਵਿਖਾਤਾ, ਸਾਈਜ਼ ਸਿੰਗਾਂ ਦਾ, ਕੰਨਾਂ ਦਾ, ਹਰ ਪੱਖ ਤੋਂ ਦਿਖਾਤਾ। ਲੈ ਆਓ ਜੀ, ਬਹੁਤ ਚੰਗੀ ਬਰੀਡ ਦਾ ਬੱਚਾ ਹੈ ਦੋਸਤੋ, ਬਿਲਕੁਲ ਜੈਡ ਬਲੈਕ ਆ।
ਸੋਹਣਾ ਬਾਈ ਪੂਰਾ ਕੰਨਾਂ ਕੁੰਨਾਂ ਦਾ।
ਲਓ ਵੀ ਮਿੱਤਰੋ, ਹਰ ਪੱਖ ਤੋਂ ਤੁਹਾਨੂੰ ਬੱਚਾ ਦਿਖਾਤਾ ਇਹ।
ਇਹਦਾ ਰਿਜ਼ਲਟ ਵੀ ਹੈਗਾ ਬਈ
ਤੇ ਰਿਜ਼ਲਟ ਬਾਈ ਜੀ ਆਪਣੇ ਕੋਲੇ ਹੀ ਇਹਨਾਂ ਦਾ?
ਹੈਗਾ ਹੈਗਾ ਬਈ, ਇਹਦਾ ਰਿਜ਼ਲਟ ਹੈਗਾ ਆਪਣੇ ਕੋਲੇ।
ਠੀਕ ਆ ਜੀ।
ਉਹਨੂੰ ਵਿਖਾਉਂਦੇ ਆ, ਰਿਜ਼ਲਟ ਵੀ ਵਿਖਾਉਂਦੇ ਆ ਇਹਦਾ।
ਲਓ ਵੀ ਇਹਦਾ ਰਿਜ਼ਲਟ ਵੀ ਤੁਹਾਨੂੰ ਦਿਖਾਉਣੇ ਆ। ਤੇ ਬਾਈ ਜੀ ਇਹਦਾ ਮੁੱਲ ਕੀ ਰੱਖਿਆ ਫਿਰ ਆਪਾਂ?
ਇਹ ਮੁੱਲ ਬਾਈ ਫੋਨ ਤੇ ਕੰਟੈਕਟ ਕਰ ਲਏ ਬਾਈ ਆਪਣੇ ਨਾਲ, ਮੁੱਲ ਐ ਨਹੀਂ ਕਰਦੇ ਗੇ।
ਠੀਕ ਆ ਜੀ। ਲਓ ਵੀ ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਬੱਕਰਾ ਪਸੰਦ ਹੋਇਆ ਤਾਂ ਬਾਈ ਦਾ ਸੰਪਰਕ ਨੰਬਰ ਆਪਾਂ ਬਾਈ ਨੂੰ ਪੁੱਛ ਲਿਆ, ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ। ਤੇ ਦੋਸਤੋ ਬਾਈ ਨਾਲ ਸੰਪਰਕ ਕਰ ਲਿਓ। ਬਹੁਤ ਉੱਚੇ ਕੱਦ ਦਾ ਦੋਸਤੋ, ਜੇ ਇਸ ਤਰ੍ਹਾਂ ਦੇਖੀਏ ਤਾਂ ਮੇਰੇ ਹਿਸਾਬ ਨਾਲ ਮੇਰੇ ਨਾਲੋਂ ਵੀ ਬਹੁਤ ਉੱਚਾ, ਮੇਰਾ ਕੱਦ ਛੇ ਫੁੱਟ ਦੇ ਨੇੜਾ ਘੱਟੋ ਘੱਟ, ਤੇ ਮੇਰੇ ਨਾਲੋਂ ਵੀ ਉੱਚਾ ਇਹ ਤਕਰੀਬਨ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਹਾਂਜੀ
ਹਾਂਜੀ ਬਾਈ ਜੀ, ਆਪਣਾ ਵੀਡੀਓ ਬਣਾਉਣ ਦਾ ਮੇਨ ਪਰਪਸ ਆਪਣਾ ਹੈਗਾ ਬੱਕਰਾ ਸੇਲ ਕਰਨ ਦਾ। ਦੋ ਬੱਕਰੇ ਆ, ਦੋ ਬਰੀਡਰ ਹੋ ਗਏ ਬਾਈ, ਜਾਣੀ ਕਿ ਦੋ ਬਰੀਡਰ ਰੱਖਣੇ ਵੀ ਔਖੇ ਆ, ਪਾਲਣੇ ਵੀ ਔਖੇ ਆ।
ਠੀਕ ਆ ਜੀ।
ਵੱਡਾ ਬਰੀਡਰ ਆਪਾਂ ਸੇਲ ਕਰਨਾ, ਛੋਟਾ ਬਰੀਡ ਵਾਸਤੇ ਰੱਖਣਾ।
ਠੀਕ ਹੈ।
ਤੇ ਇਹ ਸੇਲ ਕਹਿਣ ਤੋਂ ਭਾਵ ਵੀਡੀਓ ਬਣਾਉਣ ਦਾ ਮਕਸਦ ਇਹੀ ਅਰਜੈਂਟ ਸੇਲ ਹੀ ਆ ਇਹ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ।
ਲਓ ਵੀ ਬਾਈ ਵਿਖਾਉਂਦਾ ਰਿਜ਼ਲਟ ਇਸ ਬੱਕਰੇ ਦੇ ਜਿਹੜਾ ਇਹ ਵਿਕਾਊ ਆ। ਆ ਵੀ ਇਸੇ ਬੱਕਰੇ ਦਾ ਬਾਈ ਰਿਜ਼ਲਟ ਆ।
ਦੋ ਪੱਠਾਂ ਇਸੇ ਦਾ।
ਲਓ ਵੀ ਆ ਦੋਨੇ ਪੱਠਾਂ ਹਰ ਪੱਖ ਤੋਂ ਚੰਗੀਆਂ। ਪਹਿਲਾਂ ਕਾਲੀ ਪੱਠ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ। ਕੰਨ, ਅੱਖ, ਸਿੰਗਾਂ ਦਾ ਸਾਈਜ਼ ਤੇ ਨੱਕ ਤੁਸੀਂ ਦੇਖ ਸਕਦੇ ਆ, ਬਿਲਕੁਲ ਤੋਤੇ ਵਰਗਾ। ਚੜਾਈ ਵੀ ਕੰਨਾਂ ਦੀ ਇਹਦੀ ਬਹੁਤ ਆ। ਤੇ ਖੀਰੀ ਹੋਊਗੀ ਬਾਈ ਇਹ ਵੀ?
ਖੀਰੀ ਖੀਰੀ ਹੈ ਬਾਈ, ਖੀਰੀ।
ਤੇ ਹਾਂ ਜਿਹੜੀ ਲਾਲ ਰੰਗ ਦੀ ਨਾਗਰੀ ਆ, ਇਹਨੇ ਦੋ ਦੇ ਚੱਕ ਲਏ।
ਇਹ ਚੱਕ ਲਈ ਬਾਈ ਇਹਨੇ ਦੋ।
ਗੱਭਣ ਤਾਂ ਨਹੀਂ ਕਰਾਈ ਇਹ?
ਨਹੀਂ ਨਹੀਂ ਬਾਈ, ਇਹ
ਠੀਕ ਆ। ਇਹਦਾ ਵੀ ਨੱਕ ਨੁੱਕ ਬਹੁਤ ਚੰਗਾ ਹੈ ਤੇ ਕੰਨਾਂ ਕੁੰਨਾਂ ਦੀ ਲੈਂਥ ਇਹਦੀ ਵੀ ਬਹੁਤ ਚੰਗੀ ਹੈ, ਦੇਖ ਸਕਦੇ ਆ ਦੋਸਤੋ।
ਕੰਨਾਂ ਕੁੰਨਾਂ ਦੀ ਲੈਂਥ ਬਾਈ ਇਹਦੀ ਉਹਦੇ
ਬਹੁਤ ਹੀ ਜ਼ਿਆਦਾ ਚੰਗਾ ਕੰਨ ਹੈ ਇਹਦਾ, ਜਿਵੇਂ ਵੀ ਕਹਿ ਦਈਏ। ਠੀਕ ਹੈ ਜੀ। ਥਣਾ ਥੁਣਾ ਦਾ ਵੀ ਬਹੁਤ ਚੰਗਾ ਆਕਾਰ ਆ, ਬਹੁਤ ਮੋਟਾ ਮੋਟਾ ਥਣਾ। ਇਹ ਹਜੇ ਖਾਲੀ ਆ, ਐਂ ਲੱਗਦੀ ਹੈ ਜਿਵੇਂ ਸੂਣ ਵਾਲੀ ਹੁੰਦੀ ਆ।
ਖਾਲੀ ਖਾਲੀ ਆ ਬਾਈ।
ਠੀਕ ਹੈ।
ਛੱਡ।
ਹੋਰ ਪੱਠਾਂ ਦੋਸਤੋ ਦੇਖ ਸਕਦੇ ਆ, ਇੱਕ ਆਹ ਪੱਠ ਆ ਬਹੁਤ ਹੀ ਚੰਗੀ, ਇਹਦੀ ਕੁਆਲਿਟੀ ਵੀ ਚੰਗੀ ਆ।
ਇਹਨਾਂ ਦੇ ਵਿੱਚੋਂ ਕੋਈ ਵੀ ਜਾਨਵਰ ਦੋਸਤੋ ਜੇ ਤੁਹਾਨੂੰ ਪਸੰਦ ਆਉਂਦਾ ਨਾ, ਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਆ।
ਆ ਇਸੇ ਦੀਆਂ ਪੱਠਾਂ ਹੀ ਆ ਬਾਈ ਸਾਰੀਆਂ, ਇਹ ਸਾਰੀਆਂ ਪੱਠਾਂ ਹੀ ਆ, ਇਸੇ ਦੀਆਂ ਹੀ ਆ ਪੱਠਾਂ ਸਾਰੀਆਂ ਇਹ।
ਠੀਕ। ਲਓ ਵੀ ਸਾਰੀਆਂ ਦੀ ਕੁਆਲਿਟੀ ਤੁਹਾਨੂੰ ਦਿਖਾ ਦਨੇ। ਇਸੇ ਦੀਆਂ ਪੱਠਾਂ, ਚੰਗੇ ਨੱਕ ਕੰਨ ਦੇ ਵਿੱਚ ਆ ਤੇ ਚੰਗਾ ਸਿੰਗਾਂ ਦਾ ਸਾਈਜ਼ ਆ। ਇੱਧਰ ਇੱਕ ਵੱਡੀ ਬੱਕਰੀ ਆ ਦੋਸਤੋ, ਤਿੰਨ ਬੱਚੇ ਦਿੰਦੀ ਆ ਇਹ। ਇਹਦੀ ਬਰੀਡ ਆ ਤਕਰੀਬਨ ਵਿੱਚ ਕਈ ਪੱਠਾਂ, ਇੱਕ ਤਾਂ ਆ ਇਹਦੀ ਆ।
ਇਹਦਾ ਦੁੱਧ ਬਾਈ ਪੰਜ ਕਿੱਲੋ ਦੇ ਨੇੜੇ ਆ ਇਹ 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 ਬੱਕਰੀ ਦਾ ਦੁੱਧ।
ਅੱਛਾ, ਐਸ ਬੱਕਰੀ ਦਾ ਦੁੱਧ ਪੰਜ ਕਿਲੋ ਦੁੱਧ ਆ।
ਹਾਂ, ਵੇਖਣ ਨੂੰ ਐਂ ਲੱਗਦੀ ਆ ਬਾਈ ਇਹ।
ਠੀਕ ਆ। ਥਣਾ ਥੁਣਾ ਦਾ ਬਹੁਤ ਹੀ ਵਧੀਆ ਮਤਲਬ ਇਹਦਾ ਸਟਰਕਚਰ ਆ। ਨੱਕ ਕੰਨ ਦੀ, ਸਿੰਗਾਂ ਸੁੰਗਾਂ ਦੀ ਇਹ ਵੀ ਬਹੁਤ ਚੰਗੀ ਆ। ਕਾਹ ਪੱਠ ਦੋਸਤੋ ਇਹਦੀ ਦੇਖ ਸਕਦੇ ਆ, ਬਿਲਕੁਲ ਸੋਹਣੇ ਮੂੰਹ ਦੇ ਵਿੱਚ ਆ, ਗੋਲ ਨੱਕ ਆ ਤੇ ਕੰਨਾਂ ਕੁੰਨਾਂ ਦਾ ਇਹਦਾ ਵੀ ਸਾਈਜ਼ ਚੰਗਾ, ਚੜਾਈ ਵੀ ਚੰਗੀ ਆ ਤੇ ਲੰਬਾਈ ਵੀ ਚੰਗੀ।
ਚਿੱਟੀ ਅੱਖ। ਇਹ ਇਹ ਜ਼ਿਆਦੇ ਬਾਈ ਪੱਠਾਂ ਹੀ ਕੱਢਦਾ, ਜਾਣੀ ਕਿ ਜੇ ਇਹ ਤੋਂ ਕ੍ਰਾਸ ਕਰਾਂਗੇ ਨਾ, ਬੱਕਰੀ ਪੱਠਾਂ ਹੀ ਦਿੰਦੀ ਆ ਜ਼ਿਆਦੇ।
ਹਾਂਜੀ, ਠੀਕ ਹੈ ਜੀ, ਠੀਕ।
ਹਾਂ,
ਤੇ ਬਾਈ ਨਾਲ ਕਰਿਓ ਸੰਪਰਕ।
ਇਹਨਾਂ ਚੋਂ ਬੱਕਰਾ ਕੋਈ ਨਹੀਂ ਬਾਈ, ਦੋ ਬੱਕਰੇ ਸੀਗੇ ਉਹ ਸੇਲ ਕਰਤੇ, ਬੱਚੇ ਬੱਕਰੀਆਂ ਹੀ ਆ।
ਲਓ ਵੀ ਆਹ ਪੱਠ ਸੂਪੀ ਆ ਇਹਦੀ, ਦੇਖ ਸਕਦੇ ਆ।
ਨਹੀਂ ਚਾਚੀ, ਹਾਂ ਨਾ ਨਾ ਹੈ ਹੀ ਨਹੀਂ ਦੁੱਧ ਚਾਚੀ। ਨਹੀਂ ਦੁੱਧ ਚਾਚੀ ਹੈ ਹੀ ਨਹੀਂ, ਬੱਕਰੀ ਇੱਕ ਸੂਈ ਆ।
ਸਾਰੇ
ਹਾਂ ਹਾਂ,
ਬੱਚੇ ਚੰਗੇ ਆ ਦੋਸਤੋ, ਜੇ ਕਿਸੇ ਨੇ ਖਰੀਦਦਾਰੀ ਕਰਨੀ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਆਹ ਬੱਕਰੇ ਬਾਰੇ ਜਾਣਕਾਰੀ ਦਿਓ ਜੇ ਬਾਈ ਜੀ, ਇਹ ਘਰ ਦਾ ਬੱਚਾ ਹੀ ਆਪਣੇ ਕਿ ਖਰੀਦਿਆ ਸੀਗਾ?
ਇਹ ਬਾਈ ਆਪਾਂ ਲਿਆਂਦਾ ਸੀਗਾ, ਵੀਹ ਦਿਨਾਂ ਦਾ ਬੱਚਾ ਲਿਆ ਸੀ ਬਾਈ ਇਹ।
ਵੀਹ ਦਿਨਾਂ ਦਾ ਬੱਚਾ ਲਿਆ ਸੀ।
ਹਾਂ ਹਾਂ, ਇਹਦੇ ਸਿੰਗਾਂ ਸੁੰਗਾਂ ਦਾ ਵੇਖੋ ਕਾਰ।
ਠੀਕ। ਸੋਹਣਾ ਇਹ ਵੀ ਬਹੁਤ ਆ, ਬਹੁਤ ਹੀ ਜ਼ਿਆਦਾ ਸ਼ੌਕੀਨ ਆ ਕੰਨਾਂ ਦਾ।
ਹੈਂ,
ਮੈਂ ਤਾਂ ਆਖਿਆ ਕਿਤੇ ਇਹਦਾ ਬੱਚਾ ਹੀ ਆ ਇਹ।
ਨਹੀਂ ਨਹੀਂ
ਤੇ ਹਰ ਪੱਖ ਤੋਂ ਇਹ ਵੀ ਚੰਗਾ।
ਬਾਈ, ਪੰਜ ਕਿੱਲੋ ਦੁੱਧ ਹੋਊਗਾ ਇਹਦੀ ਮਾਂ ਥੱਲੇ, ਸਾਢੇ ਪੰਜ ਕਿੱਲੋ ਐਸਟੀਮੇਟ ਇਹਦਾ।
ਠੀਕ ਆ, ਸਾਢੇ ਪੰਜ ਕਿਲੋ। ਤੇ ਇਹਦਾ ਰਿਜ਼ਲਟ ਰਿਜ਼ਲਟ ਆਇਆ ਬਾਈ?
ਹਾਂ ਬਾਈ, ਇਹ ਬੱਕਰੀ ਕ੍ਰਾਸ ਕਰਾ ਲਈ, ਬੱਚਾ ਆਇਆ ਇਹਦਾ ਬਾਈ, ਬੱਚਾ ਵੀ ਤੁਹਾਨੂੰ ਇਹਦਾ ਵੀ ਵਿਖਾਉਂਦੇ, ਘਰੇ ਹੀ ਆ ਬਈ ਬੱਚਾ ਇਹਦਾ।
ਘਰੇ ਹੀ ਆ? ਚਲੋ ਵੇਹਨੇ ਆ ਫਿਰ ਉਹਦਾ ਵੀ ਬੱਚਾ ਇਹਦਾ ਵੀ।
ਹਾਂ ਹਾਂ, ਇਹ ਪੱਠਾ।
ਲਓ ਵੀ ਮਿੱਤਰੋ, ਆਹ ਰਿਜ਼ਲਟ ਆ ਤੁਹਾਨੂੰ ਦਿਖਾ ਦਿੰਨੇ ਆ। ਆਹ ਵੱਡੇ ਬੱਕਰੇ ਦਾ ਬਾਈ ਜੀ,
ਹਾਂ ਬਾਈ, ਇਹ ਵੱਡੇ ਬੱਕਰੇ।
ਇਹ ਵੱਡੇ ਬੱਕਰੇ ਦਾ ਤੇ ਇੱਕ ਆਹ ਵੱਡੇ ਬੱਕਰੇ ਦਾ,
ਹਾਂ ਹਾਂ ਹਾਂ
ਜਿਹੜਾ ਤੁਹਾਨੂੰ ਦਿਖਾਇਆ ਵੱਡਾ ਬੱਕਰਾ ਉਹਨਾਂ ਚੋਂ।
ਹਾਂ, ਉਹ ਵੀ ਵੱਡੇ ਬੱਕਰੇ ਦਾ ਹੀ ਰਿਜ਼ਲਟ ਬਾਈ।
ਤੇ ਇਹਨੂੰ ਦੂਰ ਰੱਖਣਾ ਮੈਥੋਂ, ਮੈਂ ਹਾਂ ਇੱਥੇ ਠੱਲ ਫੜ।
ਹਾਂ
ਆਹ ਬੱਚੇ ਦੋਸਤੋ ਵੱਡੇ ਬੱਕਰੇ ਦੇ ਆ ਸਾਰੇ।
ਹਾਂ ਬਾਈ, ਜੈਡ ਬਲੈਕ ਹੈ।
ਹਾਂ ਬਿਲਕੁਲ। ਪਰਲਾ ਵੀ ਪਿਛਲਾ ਵੀ ਵਿਖਾ ਮਾੜਾ ਜਿਹਾ। ਇਹਦਾ ਵੀ ਨੱਕ ਨੁੱਕ ਬਹੁਤ ਚੰਗਾ, ਚਮਕ ਦਮਕ ਬਹੁਤ ਆ ਬੱਚਿਆਂ ਦੀ।
ਉਹ ਪੱਠ
ਤੇ ਛੋਟਾ ਕਿਹੜਾ, ਛੋਟੇ ਦਾ ਕਿਹੜਾ ਰਿਜ਼ਲਟ ਆ?
ਪੱਠ ਦਾ ਲੈ ਇਹਦੇ। ਆ ਬਾਈ
ਲਓ ਜੀ, ਛੋਟੇ ਦਾ ਰਿਜ਼ਲਟ ਆ ਹੈ। ਸ਼ੇਰੀ ਬੱਕਰੀ ਦੀ ਹੈ ਇਹ ਧੀ। ਪੱਠ ਆ ਕਿ ਬੱਕਰਾ ਇਹ?
ਬੱਕਰੀਆਂ ਪੱਠਾਂ ਹੀ ਆ ਬਾਈ।
ਪੱਠਾਂ ਹੀ ਆ। ਲਓ ਜੀ, ਪੱਠਾਂ ਜ਼ਿਆਦੇ ਆਉਂਦੀਆਂ ਇਹਨਾਂ ਦੇ ਤੇ ਹਰ ਪੱਖ ਤੋਂ ਇਹ ਬੱਚਾ ਵੀ ਚੰਗਾ ਹੈ। ਛੱਡ ਦਿਓ ਜੀ।
ਇਹਦਾ ਲਈ ਬਈ ਸ਼ਾਟ ਆ ਇਹਦਾ, ਆ ਵੱਡੇ ਬੱਕਰੇ ਦਾ, ਕਲਰ ਦਾ।
ਹਾਂਜੀ, ਆਹ ਵੱਡੇ ਬੱਕਰੇ ਦਾ ਜੀ। ਬਹੁਤ ਸੋਹਣੇ ਬੱਚੇ ਆ ਜੀ, ਪੱਠਾਂ ਹੀ ਆ ਸਾਰੀਆਂ।
ਇਕੱਠਾ ਹੀ ਆ ਬਈ।
ਤੇ ਇੱਕ ਤੁਸੀਂ ਬਾਂਦਰੀ ਵੀ ਰੱਖੀ ਬਾਈ ਜੀ, ਦੱਸੀ ਸੀ, ਵਿਖਾਇਓਗੇ?
ਹਾਂ ਬਾਈ, ਪੂਰਾ ਪੰਜ ਮਹੀਨੇ, ਪੰਜਾਂ ਮਹੀਨੇ।
ਲਓ ਜੀ, ਆਹ ਬਾਂਦਰੀ ਰੱਖੀ ਇਹਨਾਂ ਨੇ ਅੰਕਲ ਰਾਣੇ, ਤੇ ਇਹ ਕਈ ਤਰ੍ਹਾਂ ਦੇ ਜਾਨਵਰ ਬਾਈਆਂ ਦੇ ਸ਼ੌਂਕੀ ਆ ਅਸੀਂ। ਇਹ ਕ- ਕਿੰਨੇ ਚਿਰ ਦੀ ਅੰਕਲ?
ਇਹ ਚਾਰ ਪੰਜ ਮਹੀਨਿਆਂ ਦੀ ਹੈ।
ਚਾਰਾਂ ਪੰਜਾਂ ਮਹੀਨੇ। ਤੇ ਕੀ ਖਾਂਦੀ ਆ ਫਿਰ ਇਹ?
ਇਹ ਕੇਲੇ, ਸੇਬ, ਸੰਤਰੇ, ਰੋਟੀ ਵੀ ਖਾ ਲੈਂਦੀ ਹੈ।
ਹਾਂ, ਅੱਛਾ, ਵਾਹ ਬਾਈ, ਠੀਕ ਆ। ਤੇ ਇਹ ਵੱਢਦੀ ਵੀ ਹੋਣੀ ਹੈ ਕਿਸੇ ਨੂੰ ਆਮ?
ਹਾਂ, ਵੜਦੀ ਆ ਬਾਈ ਕਦੀ ਜੇ ਉੱਪਰ ਆ ਜੇ ਤਾਂ।
ਠੀਕ ਆ।
ਨਹੀਂ ਨਹੀਂ ਛੇੜਦੀ
ਤੇ ਕੀ ਨਾਂ ਰੱਖਿਆ ਜੀ ਇਹਦਾ?
ਨਾ। ਬਹਿ ਜਾ।
ਹਾਂ,
ਇਹਦਾ ਨਾਂ ਬਸੰਤੀ ਰੱਖਿਆ।
ਬਸੰਤੀ ਨਾਂ ਦਾ ਵੀ ਮਿੱਤਰੋ।
ਰਾਤ ਨੂੰ ਖੁੱਲੀ ਹੁੰਦੀ ਵਿੱਚ।
ਜਾਨਵਰ ਤੇ ਪੰਛੀਆਂ ਦੇ ਬਾਈ ਸ਼ੌਕੀਨ ਆ, ਤੇ ਇੱਥੇ ਤੁਸੀਂ ਆ ਕੇ ਵੇਖੋਗੇ ਦੋਸਤੋ, ਸਾਰੇ ਜਾਨਵਰ ਤੁਹਾਨੂੰ ਚੰਗੇ ਲੱਗਣਗੇ। ਲਓ ਵੀ ਬਾਈ ਜੀ, ਨੰਬਰ ਦੱਸ ਦਿਓ ਆਪਣਾ ਦੁਬਾਰਾ।
ਅਠੱਤਰ ਤਿੰਨ ਸਤੱਤਰ ਇਕੱਤੀ ਛੇ ਦਸ, ਸੱਤਰ ਇਕੱਤੀ ਛੇ ਦਸ।
ਅਠੱਤਰ ਤਿੰਨ ਸਤੱਤਰ ਇਕੱਤੀ ਛੇ ਦਸ।
ਬਾਕੀ ਬਾਈ ਕਿੱਤਾ ਬੱਕਰੀਆਂ ਦਾ ਬਹੁਤ ਵਧੀਆ।
ਠੀਕ ਹੈ ਜੀ,
ਹਾਂ, ਸਾਡੇ ਤਾਂ ਫਿੱਟ ਆਇਆ ਵਧੀਆ।
ਵਾਹ ਜੀ ਵਾਹ,
ਨਾਲੇ ਬਈ ਆਰੀ ਲੱਗੇ ਆ, ਖੇਤੀਬਾੜੀ ਦਾ ਕੰਮ ਕਰਦੇ ਆ, ਨਾਲ ਆਪਦਾ ਇਹ ਬਿਜ਼ਨਸ ਚੱਲੀ ਜਾਂਦਾ, ਪੱਠਾਂ ਰੱਖੀ ਜਾਂਦੇ ਆ।
ਸਹੀ ਗੱਲ ਹੈ ਜੀ। ਠੀਕ ਹੈ ਜੀ,
ਜੇ ਕੋਈ ਬੱਕਰਾ ਆਉਂਦਾ, ਚੱਲ ਮੰਡੀ ਤੇ, ਪਿੰਡੀ ਪਿੰਡੀ ਬੈਂਕਾਂ ਖੁੱਲੀਆਂ ਬਾਈ, ਹੈਂ, ਹਰ ਇੱਕ ਪਿੰਡ ਮੰਡੀ ਲੱਗਦੀ ਆ।
ਹਾਂਜੀ। <laughs> ਮੰਡੀ ਬੈਂਕ ਹੀ ਦੱਸਦਾ ਬਾਈ ਹੈ।
ਹੈਂ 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 ਸਾਡੇ ਭਾਜੀ ਦਾ ਬੈਂਕ ਹੀ ਆ ਬਾਈ, ਮੇਮਣਾ ਚੱਕਦੇ ਆ ਤੇ ਵੇਚ ਜਾਈਦਾ ਜਦੋਂ ਲੋੜ ਹੋਵੇ, ਤੇ ਪੈਸੇ ਜੇਬ 'ਚ।
ਸਹੀ ਗੱਲ ਹੈ, ਏ ਟੀ ਐਮ ਤੋਂ ਕਢਾ ਲਿਆ ਜੀ। ਸਹੀ ਹੈ, ਠੀਕ ਹੈ, ਵਾਹ ਜੀ ਵਾਹ।
ਪੱਠਾਂ ਰੱਖਦੇ ਆ ਬਾਈ ਆਪਾਂ।
ਬਾਈ ਦਾ
ਹਾਂ, ਆਪਾਂ ਅੱਗੇ ਵਧਾਉਣਾ ਯਾਨੀ ਕਿ ਕੰਮ ਇਹਦਾ ਬੱਕਰੀਆਂ ਦਾ।
ਕੰਮ ਸਿਸਟਮ ਬਹੁਤ ਵਧੀਆ ਬਾਈ ਦਾ ਲੱਗਿਆ।
ਹਾਂ ਹਾਂ ਹੂੰ
ਤੇ ਬਾਈ ਜੀ, ਜੇ ਕੋਈ ਵੀ ਜਾਨਵਰ ਕਿਸੇ ਵੀਰ ਨੂੰ ਪਸੰਦ ਆਉਂਦਾ ਹੈ ਤੇ ਬਾਈ ਨੂੰ ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ, ਤੇ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਸੌਦਾ ਕਰ ਲਿਓ।
ਹਾਂ।
ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ। ਇਸ ਨੰਬਰ ਤੇ ਦੋਸਤੋ ਸਾਡੇ ਨਾਲ ਤੁਸੀਂ ਵੀਡੀਓ ਲਈ ਕਾਲ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਚੰਗੀ ਲੱਗੇ ਵੀਡੀਓ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਵੀਰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਤੇ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।